ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਨੀਟ ਪ੍ਰੀਖਿਆ ਘੁਟਾਲੇ ਨੂੰ ਲੈ ਕੇ ਕਾਂਗਰਸ ਦਾ ਵੱਡਾ ਪ੍ਰਦਰਸ਼ਨ, ਪੁਲਿਸ ਨੇ ਰਾਜਾ ਵੜਿੰਗ ਨੂੰ ਲਿਆ ਹਿਰਾਸਤ ਵਿੱਚ। ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਮੋਹਿੰਦਰ ਭਗਤ ਨੇ ਭਰਿਆ ਨਾਮਜ਼ਦਗੀ ਪੱਤਰ, ਹਰਪਾਲ ਚੀਮਾ ਤੇ ਅਮਨ ਅਰੋੜਾ ਵੀ ਰਹੇ ਮੌਜੂਦ। ਜਲੰਧਰ ਪੱਛਮੀ ਤੋਂ ਅਕਾਲੀ ਦਲ ਦੀ ਉਮੀਦਵਾਰ ਸੁਰਜੀਤ ਕੌਰ ਨੇ ਭਰਿਆ ਨਾਮਜ਼ਦਗੀ ਪੱਤਰ, ਮੋਹਿੰਦਰ ਕੇਪੀ ਤੇ ਬੀਬੀ ਜਗੀਰ ਕੌਰ ਵੀ ਨਾਲ ਰਹੇ ਸ਼ਾਮਿਲ। ਕਾਂਗਰਸ ਦੀ ਉਮੀਦਵਾਰ ਸੁਰਿੰਦਰ ਕੌਰ ਨੇ ਆਖਰੀ ਦਿਨ ਨਾਮਜ਼ਦਗੀ ਪੱਤਰ ਕੀਤਾ ਦਾਖਲ, ਪ੍ਰਤਾਪ ਸਿੰਘ ਬਾਜਵਾ ਤੇ ਚਰਨਜੀਤ ਚੰਨੀ ਗਏ ਢੋਲ ਧਮਾਕਿਆਂ ਦੇ ਨਾਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਵੱਲੋਂ ਵੱਡਾ ਸੰਗਰਾਮ ਕੀਤਾ ਗਿਆ ਹੈ। ਨੀਟ ਪ੍ਰੀਖਿਆ ਘੁਟਾਲੇ ਨੂੰ ਲੈ ਕੇ ਰਾਜਾ ਵੜਿੰਗ ਦੀ ਅਗਵਾਈ ਦੇ ਹੇਠ ਸਮੁੱਚੇ ਵਰਕਰਾਂ ਦੇ ਵੱਲੋਂ ਅਤੇ ਜ਼ਿਲ੍ਹਾ ਪ੍ਰਧਾਨਾਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਾਂਗਰਸ ਨੇ ਕੋਸ਼ਿਸ਼ ਕੀਤੀ ਕਿ ਭਾਜਪਾ ਦੇ ਦਫ਼ਤਰ ਵੱਲ ਕੂਚ ਕੀਤੀ ਜਾਵੇ, ਪਰ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ ਅਤੇ ਪੁਲਿਸ ਨੇ ਰਾਜਾ ਵੜਿੰਗ ਸਮੇਤ ਕਈ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਰਾਜਾ ਵੜਿੰਗ ਨੇ ਇਸ ਪ੍ਰੀਖਿਆ ਘੁਟਾਲੇ ਦੀ ਸਾਰੀ ਜ਼ਿੰਮੇਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਿਰ ਤੇ ਪਾ ਦਿੱਤੀ। ਨੀਟ ਪ੍ਰੀਖਿਆ ਘੁਟਾਲੇ ਨੂੰ ਲੈ ਕੇ ਕਾਂਗਰਸ ਵੱਲੋਂ ਚੰਡੀਗੜ੍ਹ ਦੇ ਵਿੱਚ ਅੱਜ ਵੱਡਾ ਪ੍ਰਦਰਸ਼ਨ ਕੀਤਾ ਗਿਆ। ਰਾਜਾ ਵੜਿੰਗ ਦੀ ਅਗਵਾਈ ਹੇਠ ਸਮੁੱਚੀ ਵਰਕਰਸ਼ਿਪ ਉੱਥੇ ਪਹੁੰਚੀ ਹੋਈ ਸੀ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਰਾਜਾ ਵੜਿੰਗ ਨੇ ਕਿਹਾ ਕਿ ਬੱਚੇ ਬਹੁਤ ਸਖਤ ਮਿਹਨਤ ਦੇ ਨਾਲ ਇਹ ਪੇਪਰ ਦਿੰਦੇ ਸਨ ਤੇ ਕਈ ਕਈ ਸਾਲ ਮਿਹਨਤ ਕਰਦੇ ਸਨ। ਅਜਿਹੇ ਵਿੱਚ ਉਹਨਾਂ ਨੇ ਨੀਟ ਪ੍ਰੀਖਿਆ ਘੁਟਾਲੇ ਦਾ ਸਾਰਾ ਦੋਸ਼ ਪ੍ਰਧਾਨ ਮੰਤਰੀ ਦੇ ਮੱਥੇ ਮੜ੍ਹ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਲੋਕ ਇਹਨਾਂ ਨੂੰ ਜਿਤਾ ਕੇ ਦੁਖੀ ਨੇ, ਪਰ ਕੋਈ ਕਹਿ ਨਹੀਂ ਰਿਹਾ।
ਦੀਆਂ ਸੰਸਥਾਵਾਂ ਔਰ ਜਿਹੜਾ ਡੈਮੋਕ੍ਰੈਟਿਕ ਸਾਡਾ ਢਾਂਚਾ ਸੀ ਡੈਮੋਕ੍ਰੇਸੀ ਦੇ ਵਿੱਚ, ਉਹ ਸਾਰੇ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਬੇਸ਼ੱਕ ਕੋਈ ਏਜੰਸੀਆਂ ਨੇ, ਬੇਸ਼ੱਕ ਰਿਜ਼ਰਵ ਬੈਂਕ ਨੇ, ਬੇਸ਼ੱਕ ਕਿਸੇ ਵੀ ਪ੍ਰਕਾਰ ਦਾ ਜਿਹੜਾ ਕੋਈ ਦੇਸ਼ ਦਾ, ਮੈਂ ਕਹਾਂਗਾ ਇਲੈਕਸ਼ਨ ਕਮਿਸ਼ਨ ਹੈ, ਮੈਨੂੰ ਲੱਗਦਾ ਹਰੇਕ ਜਗ੍ਹਾ ਨੂੰ ਤੋੜ ਮਰੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਦੇਸ਼ ਦੇ ਅੰਦਰ। ਨਾ ਕੇਵਲ ਸੰਸਥਾਵਾਂ ਤੋੜੀਆਂ ਗਈਆਂ, ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਹੋਈ। ਜਿਸ ਪ੍ਰਕਾਰ ਦੇਸ਼ ਦੇ ਭਾਈਚਾਰੇ ਨੂੰ ਆ ਪਿਛਲੇ ਚੁਣਾਵ ਦਰਮਿਆਨ ਕਿਸ ਤਰ੍ਹਾਂ ਦੇਸ਼ ਦੇ ਅੰਦਰ ਵੰਡੀ ਪਾਉਣ ਦੀ ਕੋਸ਼ਿਸ਼ ਕੀਤੀ, ਪੋਲਰਾਈਜੇਸ਼ਨ, ਯਾਨੀ ਕਿ ਹਿੰਦੂ ਭਰਾਵਾਂ ਨੂੰ ਅੱਡ ਕਰ ਦਿੱਤੀ ਹੈ, ਸਿੱਖਾਂ ਨੂੰ ਅੱਡ ਕਰ ਦਈਏ, ਮੁਸਲਮਾਨਾਂ ਨੂੰ ਅੱਡ ਕਰ ਦਈਏ, ਦਲਿਤ ਭਰਾਵਾਂ ਨੂੰ ਅੱਡ ਕਰ ਦਈਏ, ਤੇ ਇਸ ਦੇਸ਼ ਤੇ ਅਸੀਂ ਨਾ ਕੁਝ ਕਰਕੇ ਇਸ ਦੇਸ਼ ਦੇ ਅੰਦਰ ਇਸ ਪ੍ਰਕਾਰ ਦੀ ਗੰਦਗੀ ਫੈਲਾ ਕਰ ਤੇ ਅਸੀਂ ਰਾਜ ਕਰਦੇ ਰਹੀਏ। ਲੇਕਿਨ ਬੇਸ਼ੱਕ ਸੱਤਾਧਾਰੀ ਪਾਰਟੀ ਦੇਸ਼ ਦੇ ਰਾਜ ਕਰ ਰਾਜ ਕਰਨ ਦੇ ਵਿੱਚ ਦੁਬਾਰਾ ਕਾਮਯਾਬ ਹੋਈ ਹੈ, ਲੇਕਿਨ ਜਿਸ ਪ੍ਰਕਾਰ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋਣ ਤੇ ਦੇਸ਼ ਦੇ ਲੋਕਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਚਾਅ ਨਹੀਂ ਹੈ, ਕਿਉਂਕਿ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਇਹ ਜਿਹੜਾ ਤੀਜੀ ਵਾਰੀ ਬੀਜੇਪੀ ਸਰਕਾਰ ਦਾ ਆਉਣਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੀਜੀ ਵਾਰੀ ਬਣਨਾ, ਇਹ ਦੇਸ਼ ਦੀ ਬਦਕਿਸਮਤੀ ਹੈ। ਬੇਸ਼ੱਕ ਕੋਈ ਬੋਲ ਰਿਹਾ ਹੈ, ਕੋਈ ਨਹੀਂ ਬੋਲ ਰਿਹਾ, ਲੇਕਿਨ ਦੱਬੀ ਜ਼ਬਾਨ ਦੇ ਵਿੱਚ ਸਾਰੇ ਸਾਡੇ ਜਿਹੜੇ ਇਸ ਦੇਸ਼ ਦੇ ਬੁੱਧੀਜੀਵ ਹੈ, ਇਸ ਦੇਸ਼ ਦੀਆਂ ਸੰਸਥਾਵਾਂ ਦੇ ਮੁਖੀ ਹੈ ਔਰ ਸਾਰੇ ਆਮ ਲੋਕ ਇਹ ਮਹਿਸੂਸ ਕਰਦੇ ਹੈ ਕਿ ਦੇਸ਼ ਦੇ ਅੰਦਰ ਬੜਾ ਵੱਡਾ ਅਨਿਆਂ ਔਰ ਦੇਸ਼ ਦੇ ਲੋਕਾਂ ਤੋਂ ਬੜੀ ਵੱਡੀ ਗਲਤੀ ਹੋਈ ਹੈ। ਬੇਸ਼ੱਕ।
ਜ਼ਿਕਰਯੋਗ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਨੀਟ ਪ੍ਰੀਖਿਆ ਰੱਦ ਕਰ ਦਿੱਤੀ ਗਈ ਹੈ ਤੇ ਇਹ ਮਾਮਲਾ ਹੁਣ ਸੁਣਵਾਈ ਦੇ ਅਧੀਨ ਹੈ। ਅਜਿਹੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਲੰਧਰ ਜ਼ਿਮਨੀ ਚੋਣਾਂ ਦਾ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਆਖਰੀ ਦਿਨ ਸੀ, ਜਿਸ ਮੌਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਨੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ। ਇਸ ਮੌਕੇ ਉਹਨਾਂ ਦੇ ਨਾਲ ਜਿੱਥੇ ਹਰਪਾਲ ਚੀਮਾ ਮੌਜੂਦ ਸਨ, ਉੱਥੇ ਹੀ ਅਮਨ ਅਰੋੜਾ ਵੀ ਉੱਥੇ ਹੀ ਸਨ। ਨਾਲ ਹੀ ਇਸ ਮੌਕੇ ਤੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਚੋਣਾਂ ਵਾਸਤੇ ਉਮੀਦਵਾਰ ਪਵਨ ਕੁਮਾਰ ਟੀਨੂ ਨੇ ਵੀ ਆਪਣੀ ਹਾਜ਼ਰੀ ਲਵਾਈ ਹੋਈ ਸੀ। ਇਸ ਮੌਕੇ ਆਮ ਆਦਮੀ ਪਾਰਟੀ ਨੇ ਵੱਡਾ ਦਾਅਵਾ ਕਰਦਿਆਂ ਕਿਹਾ ਹੈ ਕਿ ਉਹ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਹਾਸਲ ਕਰਨਗੇ। ਆਪ ਦੇ ਉਮੀਦਵਾਰ ਮਹਿੰਦਰ ਭਗਤ ਨੇ ਵੀ ਕੈਬਨਿਟ ਮੰਤਰੀ ਹਰਪਾਲ ਚੀਮਾ ਅਤੇ ਅਮਨ ਅਰੋੜਾ ਦੀ ਮੌਜੂਦਗੀ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ। ਇਸ ਮੌਕੇ ਜਲੰਧਰ ਦੀ ਲੀਡਰਸ਼ਿਪ ਵੀ ਮੌਜੂਦ ਰਹੀ। ਕੈਬਨਿਟ ਮੰਤਰੀਆਂ ਨੇ ਦਾਅਵਾ ਕੀਤਾ ਹੈ ਕਿ ਬੀਤੀ ਵਾਰ ਵਾਂਗ ਇਸ ਵਾਰ ਵੀ ਲੋਕ ਜਲੰਧਰ ਜ਼ਿਮਨੀ ਤੋਂ ਆਮ ਆਦਮੀ ਪਾਰਟੀ ਨੂੰ ਹੀ ਜਿਤਾਉਣਗੇ। ਇਸ ਤੋਂ ਇਲਾਵਾ ਉਹਨਾਂ ਨੇ ਸ਼ੀਤਲ ਅੰਗੁਰਾਲ ਦੇ ਪਾਰਟੀ ਛੱਡ ਦਿੱਤੇ ਜਾਣ ਨੂੰ ਲੈ ਕੇ ਵੀ ਬਿਆਨ ਦਿੱਤਾ। ਉਹਨਾਂ ਕਿਹਾ ਕਿ ਅੰਗੁਰਾਲ ਨੂੰ ਲੋਕ ਸਬਕ ਜ਼ਰੂਰ ਸਿਖਾਉਣਗੇ।
ਸਾਲਾਂ 'ਚ ਸਰਕਾਰ ਨੇ ਪੰਜਾਬ ਦੇ ਕਿਹੜੇ-ਕਿਹੜੇ ਕੰਮ ਕੀਤੇ ਨੇਗੇ, ਉਹਨਾਂ ਨੂੰ ਲੈ ਕੇ ਅਸੀਂ ਇਲੈਕਸ਼ਨ 'ਚ ਜਾਵਾਂਗੇ, ਕਿਉਂਕਿ ਜਲੰਧਰ ਵੈਸਟ ਦੀ ਜਿਹੜੀ ਜਲੰਧਰ ਵੈਸਟ ਦੀ ਜਿਹੜੀ ਸੀਟ ਆ, ਉਹ ਇਸ ਕਰਕੇ ਖਾਲੀ ਹੋ ਗਈ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਿੱਤਿਆ ਹੋਇਆ ਜਿਹੜਾ ਵਿਧਾਇਕ ਸੀਗਾ, ਉਹ ਭੱਜ ਗਿਆ ਸੀ, ਛੱਡ ਕੇ ਚਲਿਆ ਗਿਆ ਸੀਗਾ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਧੋਖਾ ਦੇ ਕੇ ਗਿਆ ਸੀਗਾ। ਔਰ ਉਸ ਤੋਂ ਬਾਅਦ ਵਿਧਾਨ ਸਭਾ 'ਚ ਉਹਨਾਂ ਨੇ ਆਪਣਾ ਅਸਤੀਫਾ ਸੌਂਪਿਆ ਸੀਗਾ, ਸੀਟ ਖਾਲੀ ਹੋਈ। ਅਸੀਂ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ ਮਹਿੰਦਰਪਾਲ ਭਗਤ ਜੀ ਨੂੰ ਨੋਮੀਨੇਟ ਕੀਤਾ ਗਿਆ। ਸੋ ਅਸੀਂ ਬਿਲਕੁਲ ਬੜੇ ਅੱਛੇ ਤਰੀਕੇ ਦੇ ਨਾਲ ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਇਲੈਕਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਲੜੂਗੀ ਔਰ ਸਾਨੂੰ ਪੂਰਨ ਯਕੀਨ ਆ ਕਿ ਇੱਕ ਵੱਡੇ ਮਾਰਜਨ ਦੇ ਨਾਲ ਦੁਬਾਰਾ ਇਹ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਦੀ ਝੋਲੀ ਚ ਆਊਗੀ, ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਅਸੀਂ ਸੀਟ ਜਿਹੜੀ ਆ ਦੁਬਾਰਾ ਜਿੱਤਾਂਗੇ।
ਹੋਊਗੀ। ਔਰ ਜਿਹੜੇ ਅ, ਵਿਰੋਧੀ, ਚਲੋ ਵਿਰੋਧੀਆਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰ ਮੈਂ ਉਹਨਾਂ ਨੂੰ ਇੱਕ ਗੱਲ ਯਾਦ ਕਰਾ ਦਾਂ ਕਿ ਅ, ਪਿਛਲੇ ਪੰਜ ਸਾਲਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਨੌਂ ਵਿਧਾਇਕ ਗਏ ਸੀਗੇ ਤੇ ਅੱਜ ਉਹਨਾਂ ਨੌਂ ਦੇ ਵਿੱਚੋਂ ਵਿਧਾਨ ਸਭਾ ਦੇ ਵਿੱਚ ਕੋਈ ਨਹੀਂ ਹੈਗਾ। ਲੋਕਾਂ ਨੇ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ। ਤੇ ਉਹੀ ਕੰਮ ਹੈ ਜਿਹੜਾ ਜਲੰਧਰ ਵੈਸਟ ਦੇ ਬੜੇ ਸਿਆਣੇ ਸੁਲਝੇ ਹੋਏ ਲੋਕ, ਮੌਕਾ ਪ੍ਰਸਤ ਜਿਹੜਾ ਇੱਕ ਵਿਧਾਇਕ ਅਹ, ਸਾਨੂੰ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਿਆ, ਪਿੱਠ 'ਚ ਛੁਰਾ ਮਾਰ ਕੇ ਗਿਆ, ਉਹਨਾਂ ਲੋਕਾਂ ਨੂੰ ਛੱਡ ਕੇ ਗਿਆ ਜਿਨ੍ਹਾਂ ਨੇ ਅਹ, ਬਹੁਤ ਵੱਡਾ ਮੈਂਡੇਟ ਉਹਨਾਂ ਨੂੰ ਦਿੱਤਾ ਸੀਗਾ, ਤੇ ਧੋਖਾ ਦੇਣ ਵਾਲਿਆਂ ਨੂੰ ਕੋਈ ਮੂੰਹ ਨਹੀਂ ਲਾਊਗਾ। ਔਰ ਮਹਿੰਦਰਪਾਲ ਭਗਤ ਜੀ, ਕਿਉਂਕਿ ਇਹਨਾਂ ਦੇ ਆਪਣੇ ਪਰਿਵਾਰ ਦੀ ਇੱਕ ਲੈਗੇਸੀ ਹੈ, ਸ਼ਰਾਫਤ ਹੈ ਔਰ ਲੋਕਾਂ ਨਾਲ ਜੁੜੇ ਹੋਏ ਨੇ, ਸੋ ਇਸ ਕਰਕੇ ਅਸੀਂ ਮੰਨ ਕੇ ਚੱਲਦੇ ਹਾਂ ਕਿ ਇੱਕ ਬਹੁਤ ਵੱਡੇ ਲੀਡ ਦੇ ਨਾਲ, ਮਾਰਜਨ ਦੇ ਨਾਲ ਸ੍ਰੀ ਮਹਿੰਦਰਪਾਲ ਭਗਤ ਜੀ ਇੱਥੋਂ ਜੇਤੂ ਹੋ ਕੇ।
ਜ਼ਿਕਰਯੋਗ ਹੈ ਕਿ ਜਲੰਧਰ ਜ਼ਿਮਨੀ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ ਤੇ ਆਪ ਦੇ ਵੱਲੋਂ ਜੋ ਵੱਡਾ ਦਾਅਵਾ ਕੀਤਾ ਗਿਆ ਹੈ ਉਹ ਸਹੀ ਨਿਕਲਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜਲੰਧਰ ਵੈਸਟ ਵਾਸਤੇ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜੀਤ ਕੌਰ ਨੇ ਵੀ ਨਾਮਜ਼ਦਗੀ ਪੱਤਰ ਅੱਜ ਭਰ ਦਿੱਤਾ ਹੈ ਤੇ ਉਹਨਾਂ ਦਾ ਨਾਮਜ਼ਦਗੀ ਪੱਤਰ ਭਰਵਾਉਣ ਵਾਸਤੇ ਖੁਦ ਉਹਨਾਂ ਦੇ ਨਾਲ ਗਏ ਸਨ ਮੋਹਿੰਦਰ ਕੇਪੀ ਅਤੇ ਬੀਬੀ ਜਗੀਰ ਕੌਰ। ਇਸ ਮੌਕੇ ਬੀਬੀ ਜਗੀਰ ਕੌਰ ਨੇ ਇਹ ਵੀ ਕਹਿ ਦਿੱਤਾ ਹੈ ਕਿ ਸਾਰੀਆਂ ਹੀ ਪਾਰਟੀਆਂ ਦੇ ਨਾਲ ਉਹਨਾਂ ਦਾ ਮੁਕਾਬਲਾ ਹੈ ਤੇ ਮੁੱਖ ਮੁੱਦਾ ਹੈ ਨਸ਼ਿਆਂ ਨੂੰ ਲੈ ਕੇ ਤੇ ਜਲੰਧਰ ਦੀ ਸਾਫ਼ ਸਫਾਈ ਦਾ। ਜਲੰਧਰ ਪੱਛਮੀ ਤੋਂ ਅਕਾਲੀ ਦਲ ਦੀ ਉਮੀਦਵਾਰ ਸੁਰਜੀਤ ਕੌਰ ਦੇ ਵੱਲੋਂ ਵੀ ਅੱਜ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਲੋਕ ਸਭਾ ਵਾਸਤੇ ਅਕਾਲੀ ਦਲ ਦੇ ਉਮੀਦਵਾਰ ਮੋਹਿੰਦਰ ਕੇਪੀ ਅਤੇ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਵੀ ਮੌਜੂਦ ਸਨ। ਬੀਬੀ ਜਗੀਰ ਕੌਰ ਨੇ ਜਿੱਥੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਜਾਣਕਾਰੀ ਦਿੱਤੀ ਹੈ ਕਿ ਉਹ ਜਲੰਧਰ ਵੈਸਟ ਦੇ ਵਿੱਚ ਜੋ ਸਮੱਸਿਆਵਾਂ ਚੱਲ ਰਹੀਆਂ ਨੇ ਉਹਨਾਂ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਬੀਬੀ ਜਗੀਰ ਕੌਰ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਦੀ ਲੜਾਈ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਨਾਲ ਨੇ, ਉਹ ਸਾਰੀਆਂ ਸਿਆਸੀ ਧਿਰਾਂ ਨੂੰ ਇੱਕ ਚੈਲੰਜ ਦੇ ਵਜੋਂ ਵੇਖ ਰਹੇ ਨੇ। ਇਸ ਮੌਕੇ ਬੀਬੀ ਜੀ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਉਮੀਦਵਾਰ ਜੇਕਰ ਜਿੱਤਦੀ ਹੈ ਤਾਂ ਉਹ ਲੋਕਾਂ ਦੇ ਕੰਮ ਜਲਦ ਤੋਂ ਜਲਦ ਕਰਵਾਉਣਗੇ।
ਦੇਖੋ, ਗੱਲ ਇਹ ਹੈ ਕਿ ਤੁਸੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਚੋਣ ਲੜ ਰਹੀ ਹੈ ਤੇ ਅਲਾਇੰਸ ਦੀ ਆਪਾਂ ਗੱਲ ਹੀ ਕਿਉਂ ਕਰਦੇ ਹਾਂ ਜੀ?
ਨਹੀਂ, ਮੈਂ ਕਿਹਾ ਮੁੱਦੇ ਜਿਹੜੇ ਬਦਲ ਗਏ ਨੇ।
ਅਲਾਇੰਸ ਜਿਹੜੇ ਭਾਜਪਾ ਵਾਲਿਆਂ ਨੇ ਆਪਣਾ ਕੈਂਡੀਡੇਟ ਦਿੱਤਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਦਿੱਤਾ, ਮੁੱਦੇ ਤੇ ਪੰਜਾਬ ਦੇ ਸਾਰੇ ਜਿਹੜੇ ਮੁੱਦੇ ਹੈ ਉਹ ਲੋਕਾਂ ਦੇ ਸਾਹਮਣੇ ਹੈ, ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ, ਭਾਵੇਂ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ, ਭਾਵੇਂ ਲੋਕਾਂ ਦੀਆਂ ਸਹੂਲਤਾਂ ਦੀ ਗੱਲ ਹੋਵੇ, ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੈ, ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਗੱਲ ਇਹ ਹੈ, ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਹੈ ਤੇ ਨਾ ਸਰਕਾਰ ਨਵੀਂ ਬਣਨੀ ਹੈ, ਇਹ ਤਾਂ ਸਭ ਨੂੰ ਪਤਾ ਹੈ। ਪਰ ਕਿਉਂਕਿ ਪਾਰਟੀ ਜਿਹੜੀ ਹੈ ਉਹਦਾ ਉਹਦੀ ਜਿਹੜੀ ਪਾਰਟੀਸਪੇਸ਼ਨ ਹੈ ਉਹ ਸਾਡਾ ਕਰਨਾ ਇੱਕ ਫਰਜ਼ ਬਣਦਾ, ਇੱਕ ਹੱਕ ਹੈ। ਅਸੀਂ ਆਪਣਾ ਕੈਂਡੀਡੇਟ ਉਤਾਰਿਆ। ਵੋਟ ਜਿਹੜੀ ਹੈ ਉਹ ਕੌਮ ਨੇ, ਸੰਗਤ ਨੇ ਪਾਉਣੀ ਹੈ, ਲੋਕਾਂ ਨੇ ਪਾਉਣੀ ਹੈ। ਸਾਡਾ ਫਰਜ਼ ਬਣਦਾ ਉਹਨਾਂ ਕੋਲ ਜਾ ਕੇ ਬੇਨਤੀ ਕਰਨੀ ਹੈ। ਵੋਟ ਕਿੰਨੀ ਪੈਂਦੀ ਹੈ, ਅੱਗੇ ਕਿੰਨੀ ਪਈ ਸੀ, ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ। ਵੋਟ ਪਿੱਛੇ ਕਿੰਨੀ ਪਈ ਹੈ, ਅੱਗੇ ਕਿੰਨੀ ਪੈਣੀ ਹੈ। ਲੋਕ ਸ਼ਕਤੀ ਅੱਗੇ ਕੋਈ ਜ਼ੋਰ ਨਹੀਂ। ਜੋ ਲੋਕ ਸ਼ਕਤੀ ਹੋਵੇ ਨਾ ਜੀ, ਲੋਕਾਂ ਦੇ ਕੋਲ ਅਸੀਂ ਆਵਾਜ਼ ਉਠਾਵਾਂਗੇ ਤੇ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਣ ਦੇਣਗੇ। ਇਸ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ, ਮੇਰਾ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਉਹ ਵੈਸਟ ਵਿੱਚ ਹੈ। ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਹੈ ਉਹ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਚੱਲ ਰਿਹਾ ਹੈ, ਉਹ ਵੀ ਵੈਸਟ ਵਿੱਚ ਹੀ ਹੈ। ਔਰ ਉੱਥੇ ਦੇ ਹਾਲਾਤ ਅਸੀਂ ਦੇਖੇ ਅੰਦਰ ਜਾ ਕੇ, ਜਿੰਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ, ਜਿੰਨਾ ਉੱਥੇ ਗੰਦਾ ਪਾਣੀ ਜਮ੍ਹਾਂ ਹੋਇਆ ਹੈ, ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ, ਬਿਜਲੀ ਦਾ ਬੜਾ ਬੁਰਾ ਹਾਲ ਹੈ। ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਹੈ। ਸੋ ਬੇਰੁਜ਼ਗਾਰੀ ਤੇ ਪੂਰੇ ਪੰਜਾਬ 'ਚ ਹੀ ਹੈ ਜੀ, ਪੂਰੇ ਦੇਸ਼ ਵਿੱਚ ਹੀ ਹੈ। ਇਹ ਗੱਲਾਂ ਤੇ ਬਾਅਦ ਦੀਆਂ ਨੇ, ਪਰ ਗੱਲ ਇਹ ਹੈਗੀ ਹੈ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕੰਸਰਨਡ ਹੈ ਔਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ ਘਰ ਜਾਵਾਂਗੇ। ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ, ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੇ ਉਹਨਾਂ।
ਜ਼ਿਕਰਯੋਗ ਹੈ ਕਿ ਇਸ ਵਾਰ ਇਹ ਚੋਣਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਬਹੁਤ ਮਹੱਤਵ ਰੱਖਦੀਆਂ ਨੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਵੇਖਣਾ ਹੋਵੇਗਾ ਇਸ ਵਾਰ ਜਲੰਧਰ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਆਪਣੀ ਇੱਜ਼ਤ ਬਚਾਉਣ ਦੇ ਵਿੱਚ ਸਫਲ ਹੁੰਦਾ ਹੈ ਜਾਂ ਫਿਰ ਨਤੀਜੇ ਕੁਝ ਹੋਰ ਹੀ ਨਿਕਲਣਗੇ। ਜਲੰਧਰ ਵੈਸਟ ਤੋਂ ਕਾਂਗਰਸ ਦੀ ਉਮੀਦਵਾਰ ਸੁਰਿੰਦਰ ਕੌਰ ਦੇ ਵੱਲੋਂ ਵੀ ਅੱਜ ਪ੍ਰਤਾਪ ਸਿੰਘ ਬਾਜਵਾ ਅਤੇ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਹੇਠ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਗਿਆ ਹੈ। ਇਸ ਮੌਕੇ ਢੋਲ ਢਮੱਕੇ ਵਜਾ ਕੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਤੇ ਚਰਨਜੀਤ ਚੰਨੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਅਗਵਾਈ ਦੇ ਹੇਠ ਪਾਰਟੀ ਜਿਹੜੀ ਹੈ ਜਿੱਤ ਹਾਸਲ ਕਰੇਗੀ। ਇਸ ਮੌਕੇ ਉਹਨਾਂ ਨੇ ਅੰਮ੍ਰਿਤਪਾਲ ਦੀ ਰਿਹਾਈ ਦੀ ਵੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅੰਮ੍ਰਿਤਪਾਲ ਨੂੰ ਐਮਪੀ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਣਾ ਚਾਹੀਦਾ ਹੈ ਤੇ ਲੋਕਾਂ ਦਾ ਫਤਵਾ ਪ੍ਰਵਾਨ ਕਰਨਾ ਚਾਹੀਦਾ ਹੈ। ਜਲੰਧਰ ਪੱਛਮੀ ਤੋਂ ਕਾਂਗਰਸ ਦੀ ਉਮੀਦਵਾਰ ਸੁਰਿੰਦਰ ਕੌਰ ਦੇ ਵੱਲੋਂ ਵੀ ਨਾਮਜ਼ਦਗੀ ਪੱਤਰ ਭਰ ਦਿੱਤਾ ਗਿਆ ਹੈ ਤੇ ਇਸ ਮੌਕੇ ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਅਤੇ ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਵੀ ਮੌਜੂਦ ਸਨ। ਢੋਲ ਢਮੱਕੇ ਵਜਾ ਕੇ ਨਾਮਜ਼ਦਗੀ ਪੱਤਰ ਭਰਨ ਵਾਸਤੇ ਪਹੁੰਚੀ ਹੋਈ ਸਨ ਸਮੁੱਚੀ ਕਾਂਗਰਸ ਪਾਰਟੀ। ਇਸ ਦੌਰਾਨ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਚਰਨਜੀਤ ਚੰਨੀ ਨੇ ਜਿੱਥੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ, ਉੱਥੇ ਹੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਤੇ ਐਨਐਸਏ ਵਧਾਉਣਾ ਗਲਤ ਹੈ, ਉਹ ਇਸ ਦੀ ਨਿੰਦਾ ਕਰਦੇ ਨੇ।
ਲੜਾਈ ਲੜਨ ਕਹਿੰਦੇ ਗਿਆ ਸੀ, ਉੱਥੋਂ ਜਿੱਤ ਕੇ ਵਾਪਸ ਆ ਰਿਹਾ ਸੀ, ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਖਤਮ ਨਹੀਂ ਹੋਈ, ਵਾਪਸ ਆ ਜਾਓ। ਸੋ ਮੈਨੂੰ ਐਂ ਦੱਸੋ ਕਿ ਕਿਹੜੀ ਜਿੱਤ ਕਰਕੇ ਆ ਰਿਹਾ ਸੀ ਜਿਹੜੇ ਰਾਤ ਪਟਾਕੇ ਚੱਲਣੇ ਸ਼ੁਰੂ ਕਰਤੇ? ਇਹ ਕਰਦੇ ਕੀ ਆਏ ਆਮ ਆਦਮੀ ਪਾਰਟੀ ਵਾਲੇ? ਯਾਰ, ਤੁਸੀਂ ਹਜ਼ਾਰਾਂ ਕਰੋੜ ਰੁਪਏ ਦੇ ਘਪਲੇ ਦੇ ਵਿੱਚ ਅੰਦਰ ਹੋ ਤੇ ਪੰਜਾਬ ਦੇ ਵਿੱਚ ਜਿਹੜਾ ਘਪਲਾ ਹੋਇਆ, ਮੈਂ ਉਸ ਦੀ ਵੀ ਮੰਗ ਕਰਦਾ ਕਿ ਜਿਹੜਾ ਸ਼ਰਾਬ ਸੇਮ ਪਾਲਿਸੀ ਹੈ, ਦਿੱਲੀ ਵਾਲਿਆਂ ਨੇ ਮਾੜੀ ਪਾਲਿਸੀ ਯਾਰ ਘਪਲੇ ਵਾਲੀ ਪਾਲਿਸੀ ਦੇਖ ਕੇ ਡਰ ਕੇ ਵਾਪਸ ਲੈ ਲਈ, ਲੇਕਿਨ ਪੰਜਾਬ ਵਾਲਿਆਂ ਨੇ ਤਾਂ ਉਹੀ ਪਾਲਿਸੀ ਅੱਜ ਤੱਕ ਚਲਾਈ ਵੀ ਹੈ। ਉਹੀ ਜਿਹੜਾ ਥੋਕ ਦਾ ਕਮਿਸ਼ਨ ਹੈ ਉਹ ਡਬਲ ਕਰਕੇ ਵੰਡੀ ਜਾ ਰਹੇ ਹੈ ਤੇ ਕਰੋੜਾਂ ਹਜ਼ਾਰਾਂ ਕਰੋੜ ਦਾ ਘਪਲਾ ਪੰਜਾਬ ਦੇ ਵਿੱਚ ਵੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਵਿੱਚ ਵੀ ਇਸ ਦੀ ਘੋਖ ਹੋਣੀ ਚਾਹੀਦੀ ਹੈ ਤੇ ਜਿਹੜੇ ਲੋਕ ਲੁੱਟ ਰਹੇ ਦੋਵੇਂ ਹੱਥੀਂ ਪੰਜਾਬ ਨੂੰ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ। ਇੱਦਾਂ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਕੇ ਆਉਂਦੇ ਆ ਤੇ ਉਹਨਾਂ ਦੇ ਛੇ ਮਹੀਨੇ ਲੰਘ ਜਾਂਦੇ ਆ। ਹੁਣ ਛੇ ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫਿਰ ਨਹੀਂ। ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ, ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਕੇ ਹੋਰ ਵੱਧ ਜੂਗਾ। ਸਾਰੇ ਪੰਜਾਬ ਦੇ ਵਿੱਚ ਵੱਧ ਗਿਆ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਮੈਂ ਪਹਿਲਾਂ ਕਿਹਾ ਸੀ, ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੈ। ਇਹ ਬੰਦਾ ਦੋ ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ ਨਾ। ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ ਐਨ ਐਸ ਏ ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਜ਼ਿਕਰਯੋਗ ਹੈ ਕਿ ਕਾਂਗਰਸ ਦੇ ਵੱਲੋਂ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ। ਕਾਂਗਰਸ ਦਾ ਕਹਿਣਾ ਹੈ ਕਿ ਸੁਰਿੰਦਰ ਕੌਰ ਨੂੰ ਲੋਕਾਂ ਦਾ ਅਥਾਹ ਪਿਆਰ ਮਿਲੇਗਾ ਤੇ ਕਾਂਗਰਸ ਇੱਕ ਵਾਰ ਫਿਰ ਜਿੱਤ ਹਾਸਲ ਕਰੇਗੀ। ਆਤਿਸ਼ੀ ਮਾਰਲੇਨਾ, ਜੋ ਕਿ ਦਿੱਲੀ ਦੀ ਜਲ ਮੰਤਰੀ ਹੈ, ਉਹਨਾਂ ਦੇ ਵੱਲੋਂ ਅੱਜ ਅਣਮਿੱਥੇ ਸਮੇਂ ਦੇ ਲਈ ਆਪਣਾ ਅਨਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਸਿਰਫ ਇਸ ਅਨਸ਼ਨ ਦੇ ਦੌਰਾਨ ਜਲ ਪੀਣਗੇ। ਬਹੁਤ ਗਰਮੀ ਵਰ ਰਹੀ ਹੈ ਤੇ ਇਸ ਗਰਮੀ ਦੇ ਵਿੱਚ ਦਿੱਲੀ ਵਾਸੀਆਂ ਨੂੰ ਪਾਣੀ ਦੀ ਲੋੜ ਹੈ, ਉਹ ਪਾਣੀ ਜੋ ਦਿੱਲੀ ਵਾਸੀਆਂ ਨੂੰ ਮਿਲ ਨਹੀਂ ਰਿਹਾ। ਉਹਨਾਂ ਨੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਤੇ ਇਸ ਤੋਂ ਬਾਅਦ ਆਪਣਾ ਅਨਸ਼ਨ ਸ਼ੁਰੂ ਕਰ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਜਦੋਂ ਤੱਕ ਦਿੱਲੀ ਵਾਸੀਆਂ ਨੂੰ ਉਹਨਾਂ ਦਾ ਬਣਦਾ ਹੱਕ ਅਤੇ ਲੋੜੀਂਦਾ ਪਾਣੀ ਨਹੀਂ ਮਿਲਦਾ, ਉਹ ਇਸੇ ਤਰ੍ਹਾਂ ਹੀ ਅਨਸ਼ਨ ਦੇ ਉੱਤੇ ਡਟੇ ਰਹਿਣਗੇ। ਦਿੱਲੀ ਦੀ ਜਲ ਮੰਤਰੀ ਆਤਿਸ਼ੀ ਮਾਰਲੇਨਾ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਗਈ ਸੀ ਅਤੇ ਉਸ ਚਿੱਠੀ ਦੇ ਵਿੱਚ ਜਲ ਸੰਕਟ ਦਾ ਨਿਵਾਰਨ ਕਰਨ ਵਾਸਤੇ ਅਪੀਲ ਕੀਤੀ ਗਈ ਸੀ। ਉਹਨਾਂ ਕਿਹਾ ਸੀ ਕਿ ਜੇ ਕੋਈ ਹੱਲ ਨਾ ਨਿਕਲਿਆ ਤਾਂ ਉਹ ਅਨਸ਼ਨ ਦੇ ਉੱਤੇ ਬੈਠ ਜਾਣਗੇ ਅਤੇ ਅੱਜ ਅਣਮਿੱਥੇ ਸਮੇਂ ਵਾਸਤੇ ਆਤਿਸ਼ੀ ਮਾਰਲੇਨਾ ਅਨਸ਼ਨ ਉੱਤੇ ਬੈਠ ਗਏ ਨੇ। ਉਹਨਾਂ ਕਿਹਾ ਹੈ ਕਿ ਉਹ ਖਾਣਾ ਨਹੀਂ ਖਾਣਗੇ, ਕੇਵਲ ਪਾਣੀ ਪੀਣਗੇ। ਇਸ ਮੌਕੇ ਉਹਨਾਂ ਨੇ ਮਹਾਤਮਾ ਗਾਂਧੀ ਨੂੰ ਪਹਿਲਾਂ ਸ਼ਰਧਾਂਜਲੀ ਦਿੱਤੀ। ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਸੌਰਵ ਭਾਰਦਵਾਜ ਅਤੇ ਕਈ ਹੋਰ ਲੀਡਰ ਵੀ ਮੌਜੂਦ ਸਨ।
मैंने कहा कि अट्ठाईस लाख दिल्ली वाले परेशान हैं, पानी की एक एक बूंद के लिए तरस रहे हैं।
आप ही हमें हरियाणा से पानी दिलवा दीजिए। लेकिन पानी दिलवाना तो दूर की बात है, हरियाणा ने पिछले दो दिन में और भी पानी रोक लिया। जहां सौ एमजीडी पानी रोका हुआ था, कल के आंकड़े देखे तो एक सौ बीस एमजीडी पानी रोक लिया। देखिए, मैंने जल मंत्री होने के नाते हर संभव कोशिश कर ली, लेकिन अब कोई रास्ता नहीं निकल रहा। तो गांधी जी ने हमें सिखाया है कि जब हम सच्चाई के रास्ते पे चलते हैं, जब हम न्याय के लिए लड़ते हैं, जब हम अन्याय के खिलाफ संघर्ष करते हैं, तो फिर कई बार सत्याग्रह के अलावा आपके सामने कोई रास्ता नहीं रह जाता। अब मैं इस स्थिति में हूं कि जो दिल्ली वालों का रोज रोज का कष्ट है, जो दिल्ली की महिलाओं का दर्द है, जो दिल्ली के बच्चों की परेशानी है, अब ये परेशानी मुझसे देखी नहीं जा रही है। और आज से गांधी जी को श्रद्धांजलि देने के बाद मैं यहां पर भोगल जंगपुरा में अनिश्चितकालीन अनशन पर बैठ रही हूं। मैं आज से कोई भी अन्न नहीं खाऊंगी, सिर्फ पानी पीऊंगी। और जब तक दिल्ली वालों को उनके हक का पानी नहीं मिलता, जब तक दिल्ली के इन अट्ठाईस लाख लोगों की प्यास नहीं बुझती, जब तक दिल्ली वालों को न्याय नहीं मिलता, ये अनिश्चितकालीन अनशन चलता रहेगा। जब
ਜ਼ਿਕਰਯੋਗ ਹੈ ਕਿ ਦਿੱਲੀ ਨਿਵਾਸੀ ਹਰਿਆਣਾ ਤੇ ਹਿਮਾਚਲ ਤੋਂ ਪਾਣੀ ਦੀ ਮੰਗ ਕਰ ਰਹੇ ਨੇ ਤੇ ਦਿੱਲੀ ਦੇ ਮੰਤਰੀਆਂ ਦਾ ਕਹਿਣਾ ਹੈ ਕਿ ਹਿਮਾਚਲ ਅਤੇ ਹਰਿਆਣਾ ਦੇ ਨਾਲ ਗੱਲਬਾਤ ਕੀਤੀ ਗਈ, ਪਰ ਫਿਰ ਵੀ ਉਹ ਪਾਣੀ ਦੇਣ ਨੂੰ ਤਿਆਰ ਨਹੀਂ। ਵੇਖਣਾ ਹੋਵੇਗਾ ਕਿ ਅਨਸ਼ਨ ਤੋਂ ਬਾਅਦ ਆਤਿਸ਼ੀ ਮਾਰਲੇਨਾ ਨੂੰ ਕੀ ਸਮਰਥਨ ਮਿਲਦਾ ਹੈ। ਬੀਤੀ ਰਾਤ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਵੇਖਣ ਨੂੰ ਮਿਲ ਰਹੀ ਸੀ, ਪਰ ਅੱਜ ਉਹ ਖੁਸ਼ੀ ਨਿਰਾਸ਼ਾ ਦੇ ਵਿੱਚ ਬਦਲਦੀ ਹੋਈ ਨਜ਼ਰ ਆਈ ਹੈ, ਕਿਉਂਕਿ ਈਡੀ ਨੇ ਹਾਈ ਕੋਰਟ ਦਾ ਰੁਖ ਅਪਣਾਇਆ ਹੈ ਤੇ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਤੇ ਰੋਕ ਲਗਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸੰਜੇ ਸਿੰਘ ਨੇ ਭਾਜਪਾ ਨੂੰ ਮੁੜ ਤੋਂ ਆੜੇ ਹੱਥੀਂ ਲਿਆ ਹੈ। ਸੰਜੇ ਸਿੰਘ ਨੇ ਕਿਹਾ ਹੈ ਕਿ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਤੇ ਜੋ ਇਲਜ਼ਾਮ ਲਗਾਏ ਜਾ ਰਹੇ ਨੇ, ਉਹ ਬੇਬੁਨਿਆਦ ਨੇ। ਰਾਊਜ਼ ਐਵੇਨਿਊ ਅਦਾਲਤ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇਣ ਦਾ ਫੈਸਲਾ ਲਿਆ ਗਿਆ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਬਹੁਤ ਖੁਸ਼ੀ ਵੇਖਣ ਨੂੰ ਮਿਲੀ ਸੀ ਅਤੇ ਅੱਜ ਸਵੇਰੇ ਈਡੀ ਨੇ ਹਾਈ ਕੋਰਟ ਦਾ ਰੁਖ ਅਪਣਾ ਲਿਆ ਤੇ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਜ਼ਮਾਨਤ ਤੇ ਰੋਕ ਲਗਾ ਦਿੱਤੀ। ਉਸ ਤੋਂ ਬਾਅਦ ਸੰਜੇ ਸਿੰਘ ਨੇ ਕਿਹਾ ਹੈ ਕਿ ਮੋਦੀ ਸਰਕਾਰ ਦੀ ਗੁੰਡਾਗਰਦੀ ਹੈ ਕਿ ਹਜੇ ਟ੍ਰਾਇਲ ਕੋਰਟ ਦਾ ਆਦੇਸ਼ ਵੀ ਨਹੀਂ ਆਇਆ ਤੇ ਆਦੇਸ਼ ਦੀ ਕਾਪੀ ਵੀ ਨਹੀਂ ਮਿਲੀ, ਤੇ ਫਿਰ ਮੋਦੀ ਦੀ ਈਡੀ ਹਾਈ ਕੋਰਟ ਦੇ ਵਿੱਚ ਕਿਸ ਆਦੇਸ਼ ਨੂੰ ਚੁਣੌਤੀ ਦੇਣ ਵਾਸਤੇ ਪਹੁੰਚੀ ਹੋਈ ਹੈ। ਉਹਨਾਂ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੋਦੀ ਜੀ ਦੇ ਵੱਲੋਂ ਨਿਆਂ ਵਿਵਸਥਾ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ, ਜਿਸ ਨੂੰ ਪੂਰਾ ਦੇਸ਼ ਦੇਖ ਰਿਹਾ ਹੈ।
कल एक ऐतिहासिक फैसला माननीय न्यायालय का आया और आज उसके आदेश को लगभग बारह बजे अपलोड किया गया, उसकी कॉपी दी गई। और ट्रायल कोर्ट का जो आदेश है, अगर आप उसको पढ़ेंगे तो बीजेपी के सरकार की भूमिका और बीजेपी सरकार द्वारा संचालित ईडी की भूमिका पूरी तरीके से इस देश के सामने बेनकाब होती है। कोर्ट का आदेश ये साफ तौर पे बता रहा है कि ईडी मनगढ़ंत तरीके से तथ्यों को हमारे खिलाफ इकट्ठा कर रही है। ईडी मनगढ़ंत तरीके से जो कागजात वो अपने पक्ष में बनवाते हैं उसको न्यायालय के सामने प्रस्तुत करते हैं, यानी कि दबाव में बयान लिए जाते हैं, गिरफ्तारियां की जाती हैं, सरकारी गवाह बनाए जाते हैं और उसके आधार पर केजरीवाल को गिरफ्तार किया जाता है। जो बयान लगता है कि केजरीवाल को फंसाने के लिए जरूरी है, वो बयान कोर्ट के सामने प्रस्तुत किया जाता है, जो उनके पक्ष में है वो छिपा लिया जाता है। और इतना ही नहीं, ट्रायल कोर्ट ने साफ तौर पे कहा कि गोवा के इलेक्शन की जिस लेन देन की बात ईडी के द्वारा की जा रही है उसका कोई तथ्य और प्रमाण, कोई मनी ट्रेल और सबूत प्रस्तुत नहीं किया गया है। यानी सिर्फ कहानियां, झूठी कहानियां, बेबुनियाद कहानियां, फर्जी सबूत, फर्जी तथ्य, फर्जी प्रमाण। और मकसद क्या है? अरविंद केजरीवाल की राजनीति को खत्म करना, आम आदमी पार्टी की राजनीति को खत्म करना। बहुत साफ तौर पे मकसद है। और अपने आदेश में ट्रायल कोर्ट ने माननीय सर्वोच्च न्यायालय के इंटरिम बेल के आदेश को भी उल्लेख।
ਜ਼ਿਕਰਯੋਗ ਹੈ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦੇ ਉੱਤੇ ਰੋਕ ਲਗਾਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਗੁੱਸਾ ਜ਼ਾਹਿਰ ਕੀਤਾ ਜਾ ਰਿਹਾ ਹੈ ਤੇ ਭਾਜਪਾ ਸਰਕਾਰ ਦੇ ਉੱਤੇ ਤਰ੍ਹਾਂ-ਤਰ੍ਹਾਂ ਦੇ ਦੋਸ਼ ਲਗਾਏ ਜਾ ਰਹੇ ਨੇ। ਹੁਣ ਅਰਵਿੰਦ ਕੇਜਰੀਵਾਲ ਜ਼ਮਾਨਤ ਤੇ ਕਦੋਂ ਬਾਹਰ ਆਉਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਜਲੰਧਰ ਤੋਂ ਐਮਪੀ ਬਣੇ ਚਰਨਜੀਤ ਚੰਨੀ ਦੇ ਵੱਲੋਂ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਉੱਤੇ ਵੱਡਾ ਦੋਸ਼ ਲਗਾਇਆ ਗਿਆ ਹੈ। ਉਹਨਾਂ ਕਿਹਾ ਹੈ ਕਿ ਅੰਗੁਰਾਲ ਇੱਥੋਂ ਲੋਕਾਂ ਤੋਂ ਫਿਰੌਤੀ ਮੰਗਦੇ ਨੇ ਤੇ ਉਹ ਨਸ਼ਾਖੋਰੀ ਦੇ ਵਿੱਚ ਵੀ ਆਪਣਾ ਪੂਰਾ ਸਹਿਯੋਗ ਪਾਉਂਦੇ ਨੇ। ਚਰਨਜੀਤ ਚੰਨੀ ਦਾ ਕਹਿਣਾ ਹੈ ਕਿ ਜਦੋਂ ਉਹ ਜਲੰਧਰ ਵੈਸਟ ਤੋਂ ਜਿੱਤ ਜਾਣਗੇ ਤਾਂ ਫਿਰ ਉਹ ਸ਼ੀਤਲ ਅੰਗੁਰਾਲ ਦੇ ਖਿਲਾਫ ਸਬੂਤ ਵੀ ਪੇਸ਼ ਕਰਨਗੇ। ਜਲੰਧਰ ਤੋਂ ਮੌਜੂਦਾ ਐਮਪੀ ਚਰਨਜੀਤ ਚੰਨੀ ਨੇ ਸ਼ੀਤਲ ਅੰਗੁਰਾਲ ਦੇ ਉੱਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਨੇ। ਭਾਜਪਾ ਉਮੀਦਵਾਰ ਅੰਗੁਰਾਲ ਤੇ ਇਲਜ਼ਾਮ ਲਗਾਉਂਦਿਆਂ ਚੰਨੀ ਨੇ ਕਿਹਾ ਕਿ ਜਦੋਂ ਅਸੀਂ ਜਿੱਤ ਜਾਵਾਂਗੇ ਤਾਂ ਫਿਰ ਸਬੂਤ ਵੀ ਪੇਸ਼ ਕਰਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਕੀਤੀਆਂ ਗਈਆਂ ਬਦਲੀਆਂ ਉੱਤੇ ਵੀ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਕਿ ਇਹ ਕੋਈ ਸਹੀ ਗੱਲ ਨਹੀਂ ਸੀ, ਮੁੱਖ ਮੰਤਰੀ ਭਗਵੰਤ ਮਾਨ ਨੇ ਬਦਲਾਖੋਰੀ ਲਈ ਅਜਿਹਾ ਕੀਤਾ ਹੈ।
ਉਹਦਾ ਇਲਾਕਾ ਹੈਗਾ ਫਿਰੌਤੀਆਂ ਲੈਣ ਵਾਸਤੇ, ਸ਼ੀਤਲ ਅੰਗੁਰਾਲ ਦਾ ਇਲਾਕਾ ਹੈ ਇਹ। ਇੱਥੋਂ ਢਾਲ ਇਕੱਠੀ ਕਰਨ ਵਾਸਤੇ, ਰੇਹੜੀਆਂ ਫੜੀਆਂ ਵਾਲਿਆਂ ਤੋਂ ਹਰ ਮਹੀਨਾ ਪੈਸਾ ਇਕੱਠਾ ਕਰਨ ਵਾਸਤੇ ਉਹਦਾ ਇਲਾਕਾ ਇਹ ਹੈਗਾ। ਇੱਥੇ ਦੜਾ ਸੱਟਾ ਚਲਾਉਣ ਵਾਸਤੇ, ਲਾਟਰੀਆਂ ਚਲਾਉਣ ਵਾਸਤੇ, ਨਸ਼ੇ ਵਿਕਾਉਣ ਵਾਸਤੇ ਅਜਿਹਾ ਇਲਾਕਾ ਹੈ ਸੀ। ਉਹਨੂੰ ਸੰਭਾਲਣਾ ਨਹੀਂ ਜਿਹੜਾ ਸਾਡੇ 'ਚ ਇਸ ਤਰ੍ਹਾਂ ਦੀਆਂ ਕੁਰੀਤੀਆਂ ਪੈਦਾ ਕਰੇ। ਉਹਨੇ ਦੋ ਸਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਥੇ ਵਿਚਰਿਆ ਤੇ ਜਿਸ ਤਰੀਕੇ ਦੇ ਨਾਲ ਮਾੜੇ ਅਨਸਰਾਂ ਨੂੰ ਇੱਥੇ ਬੜਾਵਾ ਮਿਲਿਆ, ਜਿਸ ਤਰੀਕੇ ਦੇ ਨਾਲ ਇੱਥੇ ਖੋਹਾਂ, ਲੁੱਟਾਂ, ਨਸ਼ੇ ਆਏ ਹੈ, ਉਹ ਉਸ ਕਰਕੇ ਅੱਜ ਸ਼ੀਤਲ ਅੰਗੁਰਾਲ ਨੂੰ ਇੱਥੋਂ ਪਛਾੜਿਆ ਜਾਏਗਾ। ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹ ਤਾਂ ਵੈਸੇ ਹੀ ਹੋਮੋਪੈਥਿਕ ਦੀ ਗੋਲੀ ਹੈ, ਨਾ ਉਹਦਾ ਕੋਈ ਖਾ ਕੇ ਕਿਸੇ ਨੂੰ ਫਾਇਦਾ। ਸਬੂਤ ਸਰਕਾਰ ਆ ਜਾਣੀ ਸਾਡੀ, ਸਾਰਾ ਕੁਝ ਸਬੂਤ। ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਬਦਲਾਖੋਰੀ ਦੀਆਂ ਨੀਤੀਆਂ ਕਈ ਸਰਕਾਰਾਂ ਨੇ ਮਾਸਟਰਾਂ ਤੇ ਡਾਕਟਰਾਂ ਤੇ ਪੁਲਿਸ ਵਾਲਿਆਂ ਨਾਲ ਕਰਕੇ ਦੇਖ ਲਈਆਂ। ਤੁਸੀਂ ਹਜ਼ਾਰਾਂ ਪੁਲਿਸ ਕਰਮਚਾਰੀਆਂ ਨੂੰ ਬਦਲ ਰਹੇ ਹੋ, ਜਿਹੜੀ ਕਿ ਤੁਹਾਡੀ ਬਹੁਤ ਹੀ ਮਾੜੀ ਸੋਚ ਹੈ। ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤਾਂ ਉਹਦੇ 'ਚ ਆਪਣੇ ਮੰਜੇ ਥੱਲੇ ਸੋਟਾ ਮਾਰੋ, ਆਪਣੇ 'ਚ ਕਮੀ ਲੱਭੋ ਕਿ ਤੁਸੀਂ ਮੁਲਾਜ਼ਮਾਂ ਦਾ ਕਿਆ ਕਿਆ ਨੁਕਸਾਨ ਕੀਤਾ, ਕਿਉਂ ਇਹਨਾਂ ਨੂੰ ਡੀਏ ਨਹੀਂ ਦਿੱਤਾ, ਕਿਉਂ ਇਹਨਾਂ ਦੇ ਭੱਤੇ ਨਹੀਂ ਮਿਲੇ, ਕਿਉਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਤੁਸੀਂ ਨਹੀਂ ਚਲਾ ਸਕੇ, ਜਿਹਦੇ ਕਰਕੇ ਅੱਜ ਕਰਮਚਾਰੀ ਵਰਗ ਤੁਹਾਡੇ ਉਲਟ ਹੈ। ਲੇਕਿਨ ਇਹ ਨਹੀਂ ਹੈ ਕਿ ਤੁਸੀਂ ਬਦਲਾਖੋਰੀ ਦੇ ਨੀਤੀ ਨਾਲ ਉਹਨਾਂ ਨੂੰ ਸੌ ਸੌ ਕਿਲੋਮੀਟਰ, ਦੋ ਦੋ ਸੌ ਕਿਲੋਮੀਟਰ ਤੇ ਬਦਲ ਦਿਓ। ਇਹ ਜਿਹੜੀ ਨੀਤੀ ਹੈ ਤੁਹਾਨੂੰ ਹੋਰ ਪੁੱਠੀ ਪਏਗੀ ਤੇ ਤੁਸੀਂ ਇਹਦੇ ਨਾਲੋਂ ਵੱਧ ਵੋਟਾਂ। ਮੁੱਖ ਮੰਤਰੀ ਜੀ ਕਾਲੀਆਂ ਭੇਡਾਂ ਆਪਣੀ ਪਾਰਟੀ ਆਪਣੇ ਆਪਣੇ ਅੰਦਰ ਦੇਖਣ ਵੀ ਇਹਨਾਂ ਦੇ ਅੰਦਰ ਕਿਹੜੀਆਂ ਕਾਲੀਆਂ ਭੇਡਾਂ ਜਿਨ੍ਹਾਂ ਕਰਕੇ ਹਾਰੇ ਹੋ। ਤੁਹਾਡੇ ਮੰਤਰੀਆਂ ਦੇ ਜਿਸ ਤਰੀਕੇ ਦੇ ਹਾਲ ਹੈ, ਤੁਹਾਡੇ ਜਿੰਨੇ ਵੀ ਚੇਅਰਮੈਨ ਜਾਂ ਤੁਹਾਡੇ ਵਰਕਰ ਹੈ ਜਿਨ੍ਹਾਂ ਨੇ ਲੁੱਟ ਪਾਈ ਹੋਈ ਹੈ, ਉਹਨਾਂ ਬਾਰੇ ਸੋਚੋ। ਜਿਹੜੇ ਤੁਹਾਡੇ ਮੰਤਰੀਆਂ ਦੀਆਂ ਵੀਡੀਓਜ਼ ਆ ਰਹੀਆਂ ਉਹਨਾਂ ਬਾਰੇ ਸੋਚੋ, ਜਿਹੜੀਆਂ ਆਉਣ ਵਾਲੀਆਂ ਉਹਨਾਂ ਬਾਰੇ ਸੋਚੋ। ਇਸ ਕਰਕੇ ਆਪਣਾ ਜਿਹੜਾ ਕਹਿੰਦੇ ਵੀ ਗੁੱਸਾ ਘੁਮਾਰੀ ਵਾਲਾ ਗੁੱਸਾ ਗਧੇ ਪਰ ਕੱਢ ਦਿੰਦੇ ਆ, ਇਸ ਤਰ੍ਹਾਂ ਨਾ ਕਰੋ। ਤੁਸੀਂ ਸਾਡੇ ਜਿਹੜੇ ਲੋਕ ਹੈ, ਉਹਨਾਂ ਨਾਲ ਪਿਆਰ ਨਾਲ ਪੇਸ਼।
ਜ਼ਿਕਰਯੋਗ ਹੈ ਕਿ ਚਰਨਜੀਤ ਚੰਨੀ ਦੇ ਵੱਲੋਂ ਸ਼ੀਤਲ ਅੰਗੁਰਾਲ ਦੇ ਉੱਤੇ ਜੋ ਇਲਜ਼ਾਮ ਲਗਾਏ ਗਏ ਨੇ, ਉਸ ਦਾ ਜਵਾਬ ਅੰਗੁਰਾਲ ਕਿਵੇਂ ਦੇਣਗੇ, ਇਹ ਤਾਂ ਵੇਖਣਯੋਗ ਹੋਵੇਗਾ। ਪੰਜਾਬ ਪੁਲਿਸ ਨੇ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਆਪਰੇਸ਼ਨ ਕਾਸੋ ਚਲਾਇਆ ਹੋਇਆ ਸੀ। ਇਸ ਮੌਕੇ ਸੈਂਕੜੇ ਪੁਲਿਸ ਮੁਲਾਜ਼ਮ ਘਰਾਂ ਦੇ ਵਿੱਚ ਰੇਡ ਕਰ ਰਹੇ ਸਨ, ਛਾਪੇਮਾਰੀ ਕੀਤੀ ਜਾ ਰਹੀ ਸੀ। ਹੋਰ ਤਾਂ ਹੋਰ ਡੀਆਈਜੀ, ਆਈਜੀ ਅਤੇ ਐਸਐਸਪੀ ਖੁਦ ਗਰਾਊਂਡ ਦੇ ਉੱਤੇ ਮੌਜੂਦ ਸਨ ਅਤੇ ਵੱਖ-ਵੱਖ ਲੋਕ ਜਿਨ੍ਹਾਂ ਦੀ ਨਸ਼ਿਆਂ ਦੇ ਵਿੱਚ ਸਾਂਝੇਦਾਰੀ ਸਾਹਮਣੇ ਆਈ ਸੀ, ਉਹਨਾਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਗਈ। ਕਈ ਥਾਵਾਂ ਤੋਂ ਨਸ਼ਾ ਬਰਾਮਦ ਹੋਇਆ ਤੇ ਕਈ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪੰਜਾਬ ਪੁਲਿਸ ਦੇ ਆਲਾ ਅਫਸਰਾਂ ਦੀ ਅਗਵਾਈ ਦੇ ਹੇਠ ਈਗਲ ਚਾਰ ਦੇ ਤਹਿਤ ਕਾਰਡਨ ਐਂਡ ਸਰਚ ਆਪਰੇਸ਼ਨ ਅੱਜ ਚਲਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਨੇ ਨਾਕਾਬੰਦੀ ਵੀ ਕੀਤੀ ਤੇ ਕਈ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਰੇਡ ਕੀਤੀ। ਇਸ ਮੌਕੇ ਮੁਕਤਸਰ ਅਤੇ ਫਰੀਦਕੋਟ ਦੇ ਵੀ ਦਸ ਹੌਟਸਪੌਟ ਇਲਾਕਿਆਂ ਦੇ ਵਿੱਚ ਵੱਡੀ ਰੇਡ ਕੀਤੀ ਗਈ ਅਤੇ ਕਈ ਥਾਵਾਂ ਤੋਂ ਪੁਲਿਸ ਨੂੰ ਨਸ਼ਾ ਤੇ ਕਈ ਹੋਰ ਚੀਜ਼ਾਂ ਵੀ ਬਰਾਮਦ ਹੋਈਆਂ ਨੇ। ਇਸ ਮੌਕੇ ਆਈਜੀ ਫਰੀਦਕੋਟ ਅਤੇ ਐਸਐਸਪੀ ਮੁਕਤਸਰ ਸਾਹਿਬ ਵੀ ਮੌਜੂਦ ਸਨ।
ਇਹ ਪੰਜਾਬ ਸਰਕਾਰ ਵੱਲੋਂ ਡਰੱਗਸ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਆ ਅ, ਸਾਰੇ ਪੰਜਾਬ ਦੇ ਵਿੱਚ, ਇਹ ਉਸ ਦਾ ਹੀ ਹਿੱਸਾ ਆ। ਆ ਇਸ ਆਪਰੇਸ਼ਨ ਨੂੰ ਅਸੀਂ ਕੋਡ ਨੇਮ ਦਿੱਤਾ ਹੋਇਆ ਆ ਔਰ ਸਾਰੇ ਜਿੰਨੇ ਡਰੱਗ ਸਪੌਟਸ ਹੈਗੇ ਨੇ, ਉੱਥੇ ਅਸੀਂ ਲਾਰਜ ਸਕੇਲ ਤੇ ਮੈਨ ਪਾਵਰ ਇਨਵੋਲਵ ਕਰਕੇ ਸਰਚਸ ਕਰਨੀਆਂ ਹੈਗੀਆਂ ਨੇ ਜਿਹੜੇ ਡਰੱਗ ਹੌਟ ਸਪੌਟਸ ਆ। ਮੁਕਤਸਰ ਦੇ ਵਿੱਚ ਲਗਭਗ ਸਾਢੇ ਪੰਜ ਸੌ ਮੈਨ ਪਾਵਰ ਇਨਵੋਲਵ ਕਰਕੇ ਸਾਰੇ ਅਫਸਰ ਦਸ ਜਗ੍ਹਾ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਪਹਿਲਾਂ ਤੋਂ ਆਇਡੈਂਟੀਫਾਈਡ ਪਲੇਸਿਸ, ਆਇਡੈਂਟੀਫਾਈਡ ਪਰਸਨਸ ਤੇ with an element of surprise raids ਕੀਤੇ ਜਾ ਰਹੇ ਆ ਤਾਂ ਕਿ ਡਰੱਗਸ ਦੀ ਸਪਲਾਈ ਨੂੰ ਕਰਟੇਲ ਕੀਤਾ ਜਾਵੇ ਔਰ ਜਿਹੜੇ ਬੰਦੇ ਇਸ ਤਰ੍ਹਾਂ ਦੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋਏ ਆ, ਉਹਨਾਂ ਅ, ਨੂੰ ਰੋਕਿਆ ਜਾਵੇ, ਨੱਥ ਪਾਈ।
तो चेकिंग चल रही है और ਹੁਣ ਤੱਕ ਅਗਰ ਗੱਲ ਕਰੀਏ ਮੋਟਾ ਮੋਟਾ तो बीस ग्राम हेरोइन सिटी जो कोट कपूरा है, वहाँ एक ड्रग हॉटस्पॉट है, वहाँ से रिकवर किया है। सिटी फरीदकोट से सात टैबलेट ट्रामाडोल। इसी तरह जो बाजा खाना थाना है, वहाँ से एक लाख रुपए नगद और तीन ग्राम हेरोइन रिकवर की है। ऐसा ही कोट कपूरा, वहाँ से भी दस ग्राम हेरोइन रिकवर की है। तो ये अभियान चल रहा है। हम उम्मीद कर रहे हैं कि भाई इस हद में और भी जो रिकवरी हो सकती है।
सर, कुछ व्यक्तियों को राउंड अप भी किया गया।
हाँ, इनसे रिलेटेड जो उनको राउंड अप किया है, एफ I R जो भी कानून मुताबिक कार्रवाई की जाएगी।
ਜ਼ਿਕਰਯੋਗ ਹੈ ਕਿ ਆਪਰੇਸ਼ਨ ਕਾਸੋ ਦੇ ਤਹਿਤ ਪੁਲਿਸ ਨੇ ਕਈ ਸ਼ੱਕੀ ਥਾਵਾਂ ਤੇ ਰੇਡਾਂ ਕੀਤੀਆਂ ਨੇ ਅਤੇ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ, ਜਿਨ੍ਹਾਂ ਦੇ ਉੱਤੇ ਐਨਡੀਪੀ ਐਕਟ ਦੇ ਤਹਿਤ ਅਤੇ ਕਈ ਹੋਰ ਕਾਰਵਾਈਆਂ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।